ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਜੋ ਪ੍ਰਸੰਗ ਪੜ੍ਹਨ ਜਾ ਰਹੇ ਹਾਂ, ਉਹ ਹੈ Brahm Giani Parupkar Umaha। PARAM PARAS ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖਤ ਗੁਰੂ ਨਾਨਕ ਚਮਤਕਾਰ, ਅਸ਼ਟ ਗੁਰ ਚਮਤਕਾਰ ਅਤੇ ਕਲਗੀਧਰ ਚਮਤਕਾਰ ਵਿੱਚੋਂ ਦਿਲ ਖਿੱਚਵੇਂ ਪ੍ਰਸੰਗ ਲਏ ਗਏ ਹਨ। ਉਹਨਾਂ ਵਿੱਚੋਂ ਇੱਕ ਪ੍ਰਸੰਗ ਅੱਜ ਅਸੀਂ ਪੜ੍ਹਾਂਗੇ, ਸੋ ਪਿਆਰ ਨਾਲ ਸਰਵਨ ਕਰਨਾ ਜੀ। ਰਾਮਦਾਸਪੁਰ ਵਿਖੇ ਗੁਰੂ ਕੇ ਮਹਿਲ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਿਹਾਇਸ਼ ਹੈ, ਉਸ ਅਸਥਾਨ ਤੇ ਅੱਜ ਇੱਕ ਜ਼ਰੂਰੀ ਇਕੱਤਰਤਾ ਸਤਿਗੁਰ ਜੀ ਨੇ ਬੁਲਾਈ ਹੈ, ਜਿਸ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਕੁਝ ਚੋਣਵੇਂ ਪ੍ਰੇਮੀ ਸਿੱਖ ਸ਼ਾਮਲ ਹੋ ਰਹੇ ਹਨ। ਜਦੋਂ ਸਾਰਿਆਂ ਨੇ ਆਪਣਾ ਸਥਾਨ ਗ੍ਰਹਿਣ ਕਰ ਲਿਆ ਤਾਂ ਸਤਿਗੁਰ ਜੀ ਕਹਿਣ ਲੱਗੇ, ਪਿਆਰਿਓ, ਅੱਜ ਆਪ ਸਭ ਨੂੰ ਇੱਥੇ ਆਉਣ ਦੀ ਖੇਚਲ ਦਿੱਤੀ ਹੈ, ਉਸ ਦਾ ਕਾਰਨ ਕੁਝ ਜ਼ਰੂਰੀ ਵਿਸ਼ਿਆਂ ਨੂੰ ਆਪ ਸਭ ਨਾਲ ਸਾਂਝਾ ਕਰਨਾ ਹੈ। ਭਾਈ ਗੁਰਦਾਸ ਜੀ: ਦਾਤਾ ਜੀ, ਇਹ ਖੇਚਲ ਨਹੀਂ, ਆਪ ਜੀ ਦਾ ਤਰਸ ਹੈ ਅਤੇ ਜੋ ਵਿਸ਼ੇ ਹੋਣਗੇ ਉਹ ਵੀ ਦਾਤਾ ਜੀ ਸਾਡੀ ਹੀ ਭਲਾਈ ਦੇ ਹੋਣਗੇ, ਸੋ ਆਪ ਜੀ ਦਾ ਹੁਕਮ ਕਮਾਉਣ ਲਈ ਸਾਰੇ ਹੀ ਤਤਪਰ ਹਨ ਜੀ। ਸਤਿਗੁਰ ਜੀ: ਪਿਤਾ ਗੁਰੂ ਜੀ ਦੋ ਬਹੁਤ ਹੀ ਜ਼ਰੂਰੀ ਕਾਰਜਾਂ ਨੂੰ ਸੰਪੂਰਨ ਕਰਨ ਦਾ ਹੁਕਮ ਕਰ ਗਏ ਸਨ, ਜੋ ਕਿ ਸਮੁੱਚੀ ਮਾਨਵਤਾ ਦੀ ਭਲਾਈ ਲਈ ਬਹੁਤ ਹੀ ਲਾਹੇਵੰਦ ਸਾਬਤ ਹੋਣੇ ਹਨ। ਉਹਨਾਂ ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਆਪ ਸਭ ਦੇ ਸਹਿਯੋਗ ਦੀ ਲੋੜ ਹੈ। ਇੱਕ ਪ੍ਰੇਮੀ ਸਿੱਖ: ਦਾਤਾ ਜੀ, ਇਹ ਸਾਡੇ ਵੱਡੇ ਭਾਗ ਹਨ ਜੋ ਆਪ ਜੀ ਨੇ ਮਾਨਵਤਾ ਦੀ ਭਲਾਈ ਦੇ ਉੱਚਤਮ ਕਾਰਜਾਂ ਵਿੱਚ ਦਾਸਰਿਆਂ ਨੂੰ ਸ਼ਾਮਿਲ ਹੋਣ ਦਾ ਅਵਸਰ ਬਖਸ਼ਿਆ ਹੈ। ਦਾਸਰੇ ਹਰ ਤਰ੍ਹਾਂ ਨਾਲ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਨ। ਸਤਿਗੁਰ ਜੀ: ਹਾਂ, ਆਪ ਸਭ ਤੋਂ ਅਜਿਹੇ ਹੀ ਸਹਿਯੋਗ ਦੀ ਆਸ ਹੈ, ਜੋ ਇਸ ਤਰ੍ਹਾਂ ਕਰੀਏ ਕਿ ਪਹਿਲਾਂ ਤਾਂ ਦੋਨਾਂ ਵਿਸ਼ਿਆਂ ਨੂੰ ਅਲੱਗ-ਅਲੱਗ ਵਿਚਾਰ ਲਈਏ, ਉਪਰੰਤ ਇੱਕ ਸੋਹਣੀ ਵਿਉਂਤ ਉਲੀਕ ਲਈਏ ਅਤੇ ਫੇਰ ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਜੁਟ ਪਈਏ। ਰਹਿਨੁਮਾਈ ਦਾਤਾ ਜੀ ਆਪ ਕਰਨਗੇ। ਵਿਚਾਰ ਚਰਚਾ ਵਿੱਚ ਇੱਕ ਨੁਕਤੇ ਦਾ ਖਾਸ ਧਿਆਨ ਰੱਖਣਾ ਹੈ ਕਿ ਇਹ ਦੋਨੋਂ ਕਾਰਜ ਸਿੱਖਾਂ ਦੀ ਭਲਾਈ ਲਈ ਤਾਂ ਹਨ ਹੀ, ਪਰ ਸਿਰਫ ਸਿੱਖਾਂ ਦੀ ਭਲਾਈ ਲਈ ਨਹੀਂ ਹਨ, ਬਲਕਿ ਸਮੁੱਚੀ ਮਾਨਵਤਾ ਦੀ ਭਲਾਈ ਲਈ ਹਨ। ਇਸ ਲਈ ਇਸ ਨੁਕਤੇ ਨੂੰ ਕੇਂਦਰ ਵਿੱਚ ਰੱਖ ਕੇ ਹੀ ਵਿਚਾਰ ਚਰਚਾ ਕੀਤੀ ਜਾਵੇ। ਸੱਜਣੋ, ਹੁਣ ਤੱਕ ਗੁਰੂ ਘਰ ਵਿੱਚ ਜੋ ਗੁਰੂ ਸਾਹਿਬਾਨ ਅਤੇ ਭਗਤਾਂ ਦੀ ਬਾਣੀ ਮੌਜੂਦ ਹੈ, ਉਹ ਅਲੱਗ-ਅਲੱਗ ਪੋਥੀਆਂ ਵਿੱਚ ਸੰਭਾਲੀ ਹੋਈ ਹੈ।
ਗੁਰੂ ਪਿਤਾ ਜੀ ਦੀ ਇਹ ਇੱਛਾ ਸੀ ਕਿ ਇਸ ਸਾਰੀ ਬਾਣੀ ਨੂੰ ਕਿਸੇ ਸੋਹਣੇ ਢੰਗ ਨਾਲ ਇੱਕੋ ਗ੍ਰੰਥ ਵਿੱਚ ਇਕੱਤਰਿਤ ਕੀਤਾ ਜਾਵੇ। ਸੋ ਇਹ ਅੱਜ ਦੀ ਵਿਚਾਰ ਦਾ ਪਹਿਲਾ ਵਿਸ਼ਾ ਹੈ, ਜਿਸ ਬਾਰੇ ਆਪ ਸਭ ਦੀ ਰਾਏ ਲੋੜੀਏ। ਭਾਈ ਗੁਰਦਾਸ ਜੀ: ਦਾਤਾ ਜੀ, ਇਹ ਬਹੁਤ ਹੀ ਉੱਤਮ ਵਿਚਾਰ ਹੈ। ਬਾਣੀ ਇੱਕ ਥਾਂ ਤੇ ਇਕੱਠੀ ਹੋਣ ਨਾਲ ਸਭ ਲੋਕਾਈ ਨੂੰ ਹੀ ਇਸ ਦਾ ਲਾਭ ਹੋਵੇਗਾ। ਪਰ ਦਾਤਾ ਜੀ, ਇਹ ਜੋ ਗ੍ਰੰਥ ਤਿਆਰ ਹੋਣਾ ਹੈ, ਇਸ ਵਿੱਚ ਜਿਸ ਤਰ੍ਹਾਂ ਆਪ ਜੀ ਨੇ ਕਿਹਾ, ਗੁਰੂ ਸਾਹਿਬਾਨਾਂ ਦੀ ਇੱਛਾ ਅਨੁਸਾਰ ਭਗਤਾਂ ਦੀ ਬਾਣੀ ਵੀ ਸ਼ਾਮਿਲ ਹੋਣੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਇਸ ਦਾ ਕਾਰਨ ਸਪਸ਼ਟ ਕਰ ਦਿੱਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਸ ਬਾਰੇ ਕੋਈ ਦੁਬਿਧਾ ਸਿੱਖਾਂ ਦੇ ਮਨ ਵਿੱਚ ਪੈਦਾ ਨਾ ਹੋਵੇ। ਸਤਿਗੁਰ ਜੀ: ਆਪ ਜੀ ਨੇ ਠੀਕ ਕਿਹਾ ਹੈ ਭਾਈ ਗੁਰਦਾਸ ਜੀ। ਇਸ ਦਾ ਪਹਿਲਾ ਕਾਰਨ ਤਾਂ ਉਹੀ ਹੈ ਜੋ ਇਸ ਵਿਚਾਰ ਦਾ ਕੇਂਦਰੀ ਨੁਕਤਾ ਹੈ ਕਿ ਇਹ ਗ੍ਰੰਥ ਸਿਰਫ ਸਿੱਖਾਂ ਲਈ ਨਹੀਂ, ਬਲਕਿ ਸਮੁੱਚੀ ਮਾਨਵਤਾ ਦੀ ਭਲਾਈ ਲਈ ਸਿਰਜਣਾ ਹੈ। ਹੁਣ ਤੱਕ ਦੇ ਮਾਨਵਤਾ ਦੇ ਇਤਿਹਾਸ ਵਿੱਚ ਜਿੰਨੇ ਵੀ ਧਰਮ ਗ੍ਰੰਥ ਲਿਖੇ ਗਏ ਹਨ, ਉਹ ਸਿਰਫ ਤੇ ਸਿਰਫ ਉਸੇ ਫਿਰਕੇ ਨਾਲ ਸੰਬੰਧਿਤ ਧਰਮ ਗੁਰੂਆਂ ਦੇ ਵਿਚਾਰਾਂ, ਕਹਾਣੀਆਂ ਤੇ ਨਿੱਜ ਤਜਰਬਿਆਂ ਨੂੰ ਹੀ ਬਿਆਨ ਕਰਦੇ ਹਨ। ਕਦੇ ਵੀ ਕਿਸੇ ਨੇ ਦੂਸਰੇ ਫਿਰਕੇ ਨਾਲ ਸੰਬੰਧਿਤ ਮਹਾਨ ਰੂਹਾਂ ਦੇ ਵਿਚਾਰਾਂ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਕੁਝ ਇਸ ਤਰ੍ਹਾਂ ਮਹਿਸੂਸ ਨਹੀਂ ਹੁੰਦਾ ਕਿ ਹਰ ਕੋਈ ਇਸ ਤਰ੍ਹਾਂ ਸਮਝਦਾ ਹੈ ਕਿ ਸੱਚਾ ਧਰਮ ਬਸ ਉਹਨਾਂ ਦੇ ਫਿਰਕੇ ਵਿੱਚ ਹੀ ਹੈ। ਸਿਰਫ ਆਪਣੇ ਆਪ ਨੂੰ ਹੀ ਠੀਕ ਸਮਝਣਾ ਤੇ ਦੂਸਰਿਆਂ ਨੂੰ ਨਖਿੱਧ, ਇਹ ਗੱਲ ਹੀ ਆਪਣੇ ਆਪ ਵਿੱਚ ਧਰਮ ਨਾਲ ਮੇਲ ਖਾਂਦੀ ਨਹੀਂ ਲੱਗਦੀ। ਜਦ ਕਿ ਸੱਚ ਤਾਂ ਇਹ ਹੈ ਕਿ ਚਾਹੇ ਵਿਰਲੀਆਂ ਹੀ ਹੋਣ, ਪਰ ਸੱਚ ਦੇ ਮਾਰਗ ਤੇ ਚੱਲਣ ਵਾਲੀਆਂ ਮਹਾਨ ਰੂਹਾਂ ਹਰ ਫਿਰਕੇ ਵਿੱਚ ਮੌਜੂਦ ਹਨ। ਲੋੜ ਸਿਰਫ ਕਿਸੇ ਖਾਸ ਕਸਵੱਟੀ ਤੇ ਲਾ ਕੇ ਉਹਨਾਂ ਦੇ ਵਿਚਾਰਾਂ ਨੂੰ ਪਰਖਣ ਦੀ ਹੈ, ਤਾਂ ਜੋ ਸੱਚੇ ਧਰਮ ਦਾ ਇੱਕ ਸਾਂਝਾ ਮਾਰਗ ਸਮੁੱਚੀ ਲੋਕਾਈ ਨੂੰ ਮਿਲ ਸਕੇ। ਹਾਂ ਸੱਜਣੋ, ਯਕੀਨ ਜਾਣੋ, ਜਿਸ ਤਰ੍ਹਾਂ ਰੱਬ ਇੱਕ ਹੈ, ਇਸੇ ਤਰ੍ਹਾਂ ਹੀ ਉਸ ਦਾ ਸੱਚਾ ਮਾਰਗ ਵੀ ਇੱਕੋ ਹੀ ਹੈ। ਗੁਰੂ ਸਾਹਿਬਾਨਾਂ ਨੂੰ ਜਿਸ ਸੱਚੇ ਮਾਰਗ ਦੀ ਸੋਝੀ ਧੁਰੋਂ ਹੋਈ ਸੀ, ਜਦ ਉਹਨਾਂ ਨੇ ਉਸ ਸੋਝੀ ਨੂੰ ਕਸਵੱਟੀ ਬਣਾ ਸਮੁੱਚੇ ਸੰਸਾਰ ਵੱਲ ਵੇਖਿਆ, ਤਾਂ ਉਸ ਕਸਵੱਟੀ ਤੇ ਖਰੇ ਉਤਰਨ ਵਾਲੇ ਵਿਚਾਰ, ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਣ ਵਾਲੀਆਂ ਸ਼ਖਸੀਅਤਾਂ ਦੇ ਸਨ, ਇਕੱਤਰਿਤ ਕਰ ਲਏ।
ਤਾਂ ਜੋ ਸੱਚੇ ਧਰਮ ਮਾਰਗ ਤੇ ਚੱਲ ਕੇ ਆਪਣੇ ਮਨ ਨੂੰ ਨਿਰਮਲ ਕਰ ਅਤੇ ਰੱਬ ਜੀ ਦੇ ਪ੍ਰੇਮ ਸਿਮਰਨ ਦੁਆਰਾ ਰੱਬ ਵਰਗੇ ਹੋ ਜਾਣ ਵਾਲੀਆਂ ਪਵਿੱਤਰ ਰੂਹਾਂ ਦਾ ਨਿੱਜ ਤਜਰਬਾ ਲੋਕਾਈ ਤੱਕ ਪਹੁੰਚੇ ਔਰ ਹਰ ਕੋਈ ਉਹਨਾਂ ਦੇ ਤਜਰਬੇ ਤੋਂ ਲਾਭ ਉਠਾ ਉਹਨਾਂ ਵਾਂਗ ਹੀ ਰੱਬ ਵਰਗਾ ਹੋ ਸਕੇ। ਔਰ ਇਹ ਕੁਝ ਕਰਨ ਲੱਗਿਆਂ ਉਹਨਾਂ ਨੇ ਇਸ ਮੈਲ ਨੂੰ ਨੇੜੇ ਵੀ ਨਹੀਂ ਫਟਕਣ ਦਿੱਤਾ ਕਿ ਉਹ ਵਿਚਾਰ ਸਿਰਫ ਗੁਰੂ ਸਾਹਿਬਾਨ ਜਾਂ ਸਿੱਖਾਂ ਦੇ ਹੀ ਹੋਣ। ਇਹ ਉਹਨਾਂ ਦੀ ਫਰਾਖ ਦਿਲੀ, ਪਰਮ ਮਹਾਨਤਾ ਅਤੇ ਦੂਰਦ੍ਰਿਸ਼ਟੀ ਹੈ। ਉਸੇ ਸਮਦ੍ਰਿਸ਼ਟੀ ਨੂੰ ਅਪਣਾਉਂਦੇ ਹੋਏ ਉਹਨਾਂ ਮਹਾਨ ਰੂਹਾਂ ਦੇ ਵਿਚਾਰਾਂ ਨੂੰ ਇਸ ਗ੍ਰੰਥ ਵਿੱਚ ਥਾਂ ਦੇਣੀ ਹੈ। ਹੁਣ ਜਿੱਥੋਂ ਗੁਰੂ ਨਾਨਕ ਬੋਲੇਗਾ, ਉੱਥੋਂ ਕਬੀਰ ਵੀ ਬੋਲੇਗਾ, ਫਰੀਦ ਵੀ ਬੋਲੇਗਾ, ਨਾਮਦੇਵ ਵੀ ਬੋਲੇਗਾ ਅਤੇ ਰਵਿਦਾਸ ਵੀ ਬੋਲੇਗਾ। ਦੂਸਰਾ ਕਾਰਨ ਇਹ ਹੈ ਕਿ ਭਗਤਾਂ ਦੀ ਬਾਣੀ ਵਿੱਚ ਜੋ ਉਹਨਾਂ ਦਾ ਨਿੱਜ ਤਜਰਬਾ ਹੈ, ਉਹ ਕਮਾਲ ਦਾ ਹੈ। ਜੇ ਮਨ ਵਿਕਾਰਾਂ ਦੇ ਗਲਬੇ ਵਿੱਚ ਹੈ ਤਾਂ ਉਸ ਨੂੰ ਵੀ ਉਹਨਾਂ ਨੇ ਲਿਖਣ ਵਿੱਚ ਝਿਜਕ ਨਹੀਂ ਦਿਖਾਈ। ਇਹ ਇੱਕ ਸੱਚੀ ਰੂਹ ਦੀ ਨਿਸ਼ਾਨੀ ਹੈ ਕਿ ਉਹ ਕਦੇ ਵੀ ਆਪਣੇ ਅਵਗੁਣਾਂ ਨੂੰ ਨਹੀਂ ਛੁਪਾਉਂਦੀ। ਜੇ ਉਹਨਾਂ ਨੂੰ ਆਪਣੇ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਸੱਚਾ ਮਾਰਗ ਲੱਭਾ ਤਾਂ ਉਹਨਾਂ ਨੇ ਉਸ ਨੂੰ ਆਪਣੇ ਤੱਕ ਸੀਮਤ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ, ਸ਼ਰੇਆਮ ਉਸ ਦਾ ਜ਼ਿਕਰ ਕੀਤਾ ਤਾਂ ਜੋ ਹਰ ਕੋਈ ਇਸ ਦਾ ਲਾਭ ਉਠਾ ਸਕੇ। ਅਤੇ ਜੇ ਉਹ ਇਸ ਸੱਚੇ ਮਾਰਗ ਤੇ ਚੱਲ ਕੇ ਰੱਬ ਵਰਗੇ ਹੋਏ ਤਾਂ ਉਹਨਾਂ ਨੇ ਇਸ ਨੂੰ ਵੀ ਦੂਸਰਿਆਂ ਦੀ ਭਲਾਈ ਲਈ ਸਾਫ਼ ਸ਼ਬਦਾਂ ਵਿੱਚ ਬਿਆਨ ਕੀਤਾ, ਕੋਈ ਲੁਕੋ ਨਹੀਂ ਰੱਖਿਆ। ਸੋ ਜੇ ਥੋੜ੍ਹੇ ਸ਼ਬਦਾਂ ਵਿੱਚ ਕਹਿ ਲਈਏ ਕਿ ਰੂਹਾਨੀਅਤ ਦੇ ਰਸਤੇ ਵਿੱਚ ਆਉਣ ਵਾਲੀਆਂ ਔਕੜਾਂ ਤੋਂ ਪਾਰ ਹੋਣ ਅਤੇ ਸੱਚੇ ਧਰਮ ਨੂੰ ਪ੍ਰਾਪਤ ਕਰਨ ਦੇ ਸਫ਼ਰ ਦਾ ਨਿੱਜ ਤਜਰਬਾ ਉਹਨਾਂ ਦੀ ਬਾਣੀ ਵਿੱਚੋਂ ਮਿਲਦਾ ਹੈ, ਜਿਸ ਦਾ ਲੋਕਾਈ ਨੂੰ ਅਤਿ ਲਾਭ ਹੋਵੇਗਾ। ਇਸ ਕਾਰਨ ਉਹਨਾਂ ਦੀ ਬਾਣੀ ਇਸ ਗ੍ਰੰਥ ਵਿੱਚ ਸ਼ਾਮਲ ਕਰਨੀ ਅਤਿ ਜ਼ਰੂਰੀ ਹੈ। ਤੀਸਰਾ ਕਾਰਨ ਇਹ ਹੈ ਕਿ ਹਰ ਤਰ੍ਹਾਂ ਦੀ ਵਿੱਦਿਆ ਦਾ ਇਹ ਇੱਕ ਸਾਂਝਾ ਅਸੂਲ ਹੈ ਕਿ ਪਿਛਲੇ ਤਜਰਬੇ ਤੋਂ ਲਾਭ ਉਠਾ ਕੇ ਉਸ ਤੋਂ ਅੱਗੋਂ ਖੋਜ ਕੀਤੀ ਜਾਂਦੀ ਹੈ ਤਾਂ ਜੋ ਮਾਨਵਤਾ ਦਾ ਹੋਰ ਭਲਾ ਹੋ ਸਕੇ। ਜੇ ਹਰ ਕੋਈ ਮੁੱਢ ਤੋਂ ਹੀ ਸ਼ੁਰੂਆਤ ਕਰੇ ਤਾਂ ਸ਼ਾਇਦ ਖੋਜ ਕਾਰਜ ਕਦੇ ਵੀ ਅੱਗੇ ਨਾ ਵੱਧ ਸਕਣ।
ਇਸੇ ਕਾਰਨ ਗੁਰੂ ਸਾਹਿਬਾਨ ਨੇ ਸੱਚੇ ਧਰਮ ਮਾਰਗ ਤੇ ਹੁਣ ਤੱਕ ਹੋ ਚੁੱਕੇ ਕੰਮ ਨੂੰ ਆਪਣੀ ਖੋਜ ਦਾ ਹਿੱਸਾ ਬਣਾ ਉਸ ਵਿਸ਼ੇ ਤੇ ਅੱਗੋਂ ਕੰਮ ਕੀਤਾ, ਹੋ ਰਿਹਾ ਹੈ ਅਤੇ ਅੱਗੋਂ ਵੀ ਹੋਵੇਗਾ, ਤਾਂ ਜੋ ਮਾਨਵਤਾ ਨੂੰ ਆਸਾਨ, ਸਿੱਧਰੇ ਪੱਧਰੇ ਤੇ ਸਹੀ ਧਰਮ ਮਾਰਗ ਦੀ ਸੁਖੈਨਤਾ ਨਾਲ ਪ੍ਰਾਪਤੀ ਹੋ ਸਕੇ। ਚੌਥਾ ਕਾਰਨ ਇਹ ਹੈ ਕਿ ਇਸ ਗ੍ਰੰਥ ਨੂੰ ਸਮੁੱਚੀ ਹੀ ਮਾਨਵਤਾ ਨੂੰ ਰੂਹਾਨੀਅਤ ਦੀ ਨਿਰਪੱਖ ਰਹਿਨੁਮਾਈ ਦੇਣੀ ਹੈ। ਇਸ ਕਰਕੇ ਨਿਰਪੱਖ ਰਹਿ ਕੇ ਸਿਰਫ ਸੱਚ ਦੀ ਕਸਵੱਟੀ ਲਾ ਹਰ ਉਸ ਰੂਹ ਦੀ ਬਾਣੀ ਨੂੰ ਇਸ ਵਿੱਚ ਸਥਾਨ ਮਿਲੇਗਾ ਜੋ ਮਾਨਵਤਾ ਦੀ ਭਲਾਈ ਵਿੱਚ ਸਹਾਈ ਹੋ ਸਕੇ, ਇਨਸਾਨ ਨੂੰ ਚੰਗਾ ਇਨਸਾਨ ਬਣਾ ਸਕੇ, ਉਸ ਦਾ ਰੱਬ ਜੀ ਨਾਲ ਪਿਆਰ ਪਵਾ ਸਕੇ। ਇਹ ਕਹਿ ਕੇ ਸਤਿਗੁਰ ਜੀ ਚੁੱਪ ਕਰ ਗਏ। ਸਭ ਸਤਿਗੁਰ ਜੀ ਦੇ ਨਿਰਪੱਖ ਔਰ ਸਮਦ੍ਰਿਸ਼ਟੀ ਨਾਲ ਭਰੇ ਇਹਨਾਂ ਵਿਚਾਰਾਂ ਨੂੰ ਸੁਣ ਕੇ ਗਦ ਗਦ ਹੋ ਰਹੇ ਹਨ ਅਤੇ ਸਤਿਗੁਰ ਜੀ ਦੇ ਇਸ ਮਹਾਨ ਪਰਉਪਕਾਰ ਵਾਲੇ ਕਾਰਜ ਦੇ ਆਧਾਰ ਬਾਰੇ ਸੋਚ ਕੇ ਵਿਸਮਾਦ ਹੋ ਰਹੇ ਹਨ। ਬਾਬਾ ਬੁੱਢਾ ਜੀ: ਦਾਤਾ ਜੀ, ਇਹ ਸੱਚਮੁੱਚ ਹੀ ਕਮਾਲ ਹੋਵੇਗਾ। ਇਸ ਤਰ੍ਹਾਂ ਨਿਰਪੱਖ ਹੋ ਕੇ ਮਾਨਵਤਾ ਦੀ ਭਲਾਈ ਲਈ ਅੱਜ ਤੱਕ ਕਿਸੇ ਨੇ ਨਹੀਂ ਸੋਚਿਆ। ਹਾਂ, ਗੁਰੂ ਨਾਨਕ ਸਾਹਿਬ ਖੁਦ ਆਪਣੀ ਬਾਣੀ ਵਿੱਚ ਸੱਚੇ ਜੋਗੀ ਦੀ ਇਹੀ ਨਿਸ਼ਾਨੀ ਦੱਸਦੇ ਹਨ ਕਿ ਏਕ ਦ੍ਰਿਸ਼ਟ ਕਰ ਸੰਸਰ ਜਾਣੈ, ਜੋਗੀ ਕਹੀਐ ਸੋਈ। ਇਹ ਸਮਦ੍ਰਿਸ਼ਟੀ ਕਲ ਤਾਰੂ ਜਹਾਜ਼ ਸਿਰਜਣ ਲੱਗਿਆਂ ਅਤਿ ਲਾਭਦਾਇਕ ਸਿੱਧ ਹੋਵੇਗੀ ਜੀ। ਭਾਈ ਗੁਰਦਾਸ ਜੀ: ਦਾਤਾ ਜੀ, ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਸੱਚੀ ਤੇ ਸੁੱਚੀ ਰੂਹਾਨੀਅਤ ਦਾ ਕੋਈ ਇੱਕ ਕਿਣਕਾ ਵੀ ਇਸ ਗ੍ਰੰਥ ਤੋਂ ਬਾਹਰ ਨਾ ਰਹਿ ਜਾਵੇ, ਤਾਂ ਜੋ ਲੋਕਾਈ ਨੂੰ ਸੱਚੀ ਰੂਹਾਨੀਅਤ ਦੀ ਭਾਲ ਵਿੱਚ ਇੱਧਰ ਉੱਧਰ ਭਟਕਣਾ ਨਾ ਪਵੇ। ਸਤਿਗੁਰ ਜੀ: ਬਿਲਕੁਲ ਠੀਕ ਹੈ, ਇਸ ਤਰ੍ਹਾਂ ਹੀ ਹੋਵੇਗਾ। ਹੁਣ ਅਗਲੀ ਵਿਚਾਰ ਇਹ ਹੈ ਕਿ ਇਸ ਸੇਵਾ ਦੀ ਮੁੱਖ ਜ਼ਿੰਮੇਵਾਰੀ ਕਿਸ ਨੂੰ ਸੌਂਪੀ ਜਾਵੇ। ਸਾਡੀ ਇਹ ਇੱਛਾ ਹੈ ਕਿ ਇਹ ਸੇਵਾ ਭਾਈ ਗੁਰਦਾਸ ਜੀ ਸੰਭਾਲਣ। ਇੱਕ ਪ੍ਰੇਮੀ ਸਿੱਖ: ਦਾਤਾ ਜੀ, ਇਹ ਉੱਤਮ ਰਾਏ ਹੈ। ਭਾਈ ਗੁਰਦਾਸ ਜੀ: ਸਤ ਬਚਨ ਦਾਤਾ ਜੀ, ਜਿਸ ਤਰ੍ਹਾਂ ਆਪ ਜੀ ਦਾ ਹੁਕਮ ਉਸੇ ਤਰ੍ਹਾਂ ਹੀ ਹੋਵੇਗਾ ਜੀ। ਪਰ ਇੱਕ ਅਰਜ਼ ਹੈ ਦਾਤਾ ਜੀ, ਜੇਕਰ ਆਪ ਇਸ ਗ੍ਰੰਥ ਵਿੱਚ ਲਿਖੀ ਜਾਣ ਵਾਲੀ ਬਾਣੀ ਦੀ ਤਰਤੀਬ, ਕ੍ਰਮ ਤੇ ਲਿਖਣ ਸ਼ੈਲੀ ਦੀ ਸੋਝੀ ਬਖਸ਼ ਦਿਓ ਤਾਂ ਕਾਰਜ ਆਸਾਨ ਹੋ ਜਾਏਗਾ ਜੀ। ਸਤਿਗੁਰ ਜੀ, ਵੈਸੇ ਤਾਂ ਗੁਰਬਾਣੀ ਆਪਣੇ ਆਪ ਵਿੱਚ ਹੀ ਮਹਾਮੰਤਰ ਰੂਪ ਹੈ। ਇਸ ਨੂੰ ਕਿਸੇ ਵੀ ਢੰਗ ਨਾਲ ਪੜ੍ਹ ਲਈਏ, ਇਹ ਮਨ ਤੇ ਅਸਰ ਕਰਦੀ ਹੈ। ਪਰ ਨਿਜ ਤਜਰਬੇ ਇਹੀ ਦੱਸਦੇ ਨੇ ਕਿ ਜੇਕਰ ਗੁਰਬਾਣੀ ਨੂੰ ਕੀਰਤਨ ਰੂਪ ਵਿੱਚ ਗਾਇਆ ਜਾਏ ਤਾਂ ਇਹ ਮਨ ਤੇ ਜ਼ਿਆਦਾ ਚੰਗਾ ਅਸਰ ਕਰਦੀ ਹੈ। ਰਾਗ ਅਤੇ ਸੰਗੀਤ ਮਨ ਨੂੰ ਇਕਾਗਰ ਕਰਨ ਵਿੱਚ ਅਤਿ ਸਹਾਈ ਹੁੰਦੇ ਹਨ ਅਤੇ ਇਕਾਗਰ ਹੋਏ ਮਨ ਤੇ ਬਾਣੀ ਅਣੀਆਲੇ ਤੀਰ ਵਾਂਗ ਅਸਰ ਕਰਦੀ ਹੈ। ਸੋ ਇਸ ਤਰ੍ਹਾਂ ਕਰੀਏ ਕਿ ਆਰੰਭ ਵਿੱਚ ਤਾਂ ਸਵੇਰ ਤੋਂ ਰਾਤ ਤੱਕ ਦੇ ਨਿਤਨੇਮ ਦੀਆਂ ਬਾਣੀਆਂ ਦਰਜ ਕਰ ਲਈਏ ਤੇ ਬਾਕੀ ਸਾਰੀ ਬਾਣੀ ਦੀ ਤਾਸੀਰ ਦਾ ਧਿਆਨ ਰੱਖ ਕੇ ਉਸ ਨੂੰ ਉਸੇ ਤਾਸੀਰ ਨਾਲ ਮੇਲ ਖਾਂਦੇ ਰਾਗ ਵਿੱਚ ਰੱਖ ਕੇ ਰਾਗਬੱਧ ਕਰ ਲਈਏ ਅਤੇ ਫਿਰ ਹਰ ਰਾਗ ਦੀ ਬਾਣੀ ਨੂੰ ਕ੍ਰਮਬੱਧ ਦਰਜ ਕਰਦੇ ਜਾਈਏ। ਹਰ ਰਾਗ ਵਿੱਚ ਪਹਿਲਾਂ ਮਹਿਲੇ ਪਹਿਲੇ ਦੀ ਬਾਣੀ, ਫਿਰ ਮਹਿਲੇ ਦੂਜੇ ਦੀ, ਫਿਰ ਮਹਿਲੇ ਤੀਜੇ ਦੀ, ਇਸੇ ਤਰ੍ਹਾਂ ਕ੍ਰਮਵਾਰ ਬਾਣੀ ਦਰਜ ਕਰਦੇ ਜਾਈਏ। ਪਹਿਲਾਂ ਛੋਟੇ ਸ਼ਬਦ, ਫਿਰ ਵੱਡੇ ਸ਼ਬਦ, ਵੱਡੀਆਂ ਬਾਣੀਆਂ, ਵਾਰਾਂ ਤੇ ਫਿਰ ਭਗਤਾਂ ਦੀ ਬਾਣੀ ਦਰਜ ਕਰ ਲਈਏ। ਲਿਖਣ ਸ਼ੈਲੀ ਜੋ ਰੱਖੀਏ ਉਹ ਲੜੀਵਾਰ ਹੋਵੇ, ਕਿਉਂਕਿ ਜਿੰਨੀ ਬਾਣੀ ਇਸ ਗ੍ਰੰਥ ਵਿੱਚ ਦਰਜ ਹੋਣੀ ਹੈ ਉਸ ਦੇ ਆਕਾਰ ਨੂੰ ਦੇਖਦੇ ਹੋਏ ਇਹ ਸਹਿਜੇ ਹੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਜੇਕਰ ਲਿਖਣ ਸ਼ੈਲੀ ਪਦ ਛੇਦ ਰੱਖਾਂਗੇ ਤਾਂ ਹਸਤ ਲਿਖਤ ਸਰੂਪ ਦਾ ਆਕਾਰ ਬਹੁਤ ਹੀ ਵੱਡਾ ਹੋ ਜਾਏਗਾ, ਜਿਸ ਦੀ ਸੇਵਾ ਸੰਭਾਲ ਕਰਨੀ ਅਤੇ ਅਦਬ ਸਤਿਕਾਰ ਕਾਇਮ ਰੱਖਣਾ ਬਹੁਤ ਹੀ ਮੁਸ਼ਕਲ ਹੋ ਜਾਵੇਗਾ। ਸਾਰੇ ਰਲ ਕੇ, ਦਾਤਾ ਜੀ, ਇਹ ਬਿਲਕੁਲ ਠੀਕ ਹੈ, ਐਸਾ ਹੀ ਹੋਣਾ ਚਾਹੀਦਾ ਹੈ। ਸਤਿਗੁਰ ਜੀ, ਤਾਂ ਫਿਰ ਭਾਈ ਗੁਰਦਾਸ ਜੀ, ਤੁਸੀਂ ਸਭ ਤੋਂ ਪਹਿਲਾਂ ਅਲੱਗ-ਅਲੱਗ ਥਾਵਾਂ ਤੋਂ ਬਾਣੀ ਇਕੱਤਰ ਕਰਾ ਅਰ ਮੋਹਨ ਜੀ ਤੋਂ ਪੋਥੀਆਂ ਲਿਆ ਸਾਰੀ ਬਾਣੀ ਰਾਮਦਾਸਪੁਰ ਇਕੱਠੀ ਕਰ ਲਵੋ। ਭਾਈ ਗੁਰਦਾਸ ਜੀ, ਸਤ ਬਚਨ ਦਾਤਾ ਜੀ। ਸਤਿਗੁਰ ਜੀ, ਤੇ ਹੁਣ ਦੂਸਰੇ ਵਿਸ਼ੇ ਨੂੰ ਵੀ ਵਿਚਾਰ ਲਈਏ।
ਅੰਮ੍ਰਿਤ ਸਰੋਵਰ ਦੇ ਐਨ ਕੇਂਦਰ ਵਿੱਚ ਜੋ ਥੜਾ ਗੁਰੂ ਪਿਤਾ ਜੀ ਨੇ ਹਰਿਮੰਦਰ ਸਾਹਿਬ ਲਈ ਸਥਾਪਿਤ ਕੀਤਾ ਹੈ, ਉੱਥੇ ਹੁਣ ਹਰਿਮੰਦਰ ਸਾਹਿਬ ਦੀ ਉਸਾਰੀ ਆਰੰਭ ਕਰਨੀ ਹੈ, ਕਿਉਂਕਿ ਗੁਰਬਾਣੀ ਦਾ ਇਹ ਜੋ ਬੋਹਿਥ ਸਿਰਜਿਆ ਜਾਣਾ ਹੈ, ਉਸ ਦਾ ਇਸੇ ਅਸਥਾਨ ਤੇ ਪ੍ਰਕਾਸ਼ ਕਰਨਾ ਹੈ ਅਤੇ ਇਸ ਮਹਾਮੰਤਰ ਰੂਪ ਗੁਰਬਾਣੀ ਦਾ ਰਾਗਬੱਧ ਨਿਰੰਤਰ ਇਲਾਹੀ ਕੀਰਤਨ ਇਸੇ ਅਸਥਾਨ ਤੋਂ ਆਰੰਭ ਹੋਣਾ ਹੈ, ਤਾਂ ਜੋ ਇਹ ਅਸਥਾਨ ਸਮੁੱਚੀ ਲੋਕਾਈ ਨੂੰ ਰੂਹਾਨੀਅਤ ਦੀ ਅਗਵਾਈ ਦੇਣ ਵਾਲਾ ਸਾਂਝੀਵਾਲਤਾ ਦਾ ਪ੍ਰਤੀਕ ਰੂਹਾਨੀ ਕੇਂਦਰ ਹੋ ਨਿਬੜੇ। ਸਾਡੀ ਇੱਛਾ ਹੈ ਕਿ ਇਸ ਕਾਰਜ ਦੀ ਮੁੱਖ ਜ਼ਿੰਮੇਵਾਰੀ ਬਾਬਾ ਬੁੱਢਾ ਜੀ ਸੰਭਾਲਣ ਔਰ ਜਿੰਨੀ ਜਲਦੀ ਹੋ ਸਕੇ ਇਸ ਸੇਵਾ ਦੀ ਆਰੰਭਤਾ ਕਰ ਲਈਏ। ਬਾਬਾ ਬੁੱਢਾ ਜੀ: ਸਤ ਬਚਨ ਦਾਤਾ ਜੀ, ਆਪ ਆਪਣੇ ਕਰ ਕਮਲਾਂ ਨਾਲ ਇਸ ਅਸਥਾਨ ਦਾ ਨੀਂਹ ਪੱਥਰ ਰੱਖ ਦਿਓ ਤਾਂ ਜਲਦੀ ਹੀ ਇਹ ਕਾਰਜ ਵੀ ਆਰੰਭ ਹੋ ਜਾਏਗਾ ਜੀ। ਸਤਿਗੁਰ ਜੀ। ਬਾਬਾ ਜੀ, ਇਸ ਵਿਸ਼ੇ ਨੂੰ ਜਰਾ ਗੰਭੀਰਤਾ ਨਾਲ ਵਿਚਾਰ ਲਈਏ। ਜੇ ਸਭ ਕੁਝ ਆਪ ਹੀ ਕਰ ਲਈਏ ਤਾਂ ਫਿਰ ਸਮੁੱਚੀ ਮਾਨਵਤਾ ਦੇ ਰੂਹਾਨੀ ਕੇਂਦਰ ਵਾਲੀ ਅਤੇ ਸਾਂਝੀਵਾਲਤਾ ਦੇ ਪ੍ਰਤੀਕ ਵਾਲੀ ਮਹਿਕ ਇਸ ਅਸਥਾਨ ਤੋਂ ਕਿਸ ਤਰ੍ਹਾਂ ਆਵੇਗੀ? ਬਾਬਾ ਬੁੱਢਾ ਜੀ: ਫਿਰ ਦਾਤਾ ਜੀ, ਆਪ ਹੀ ਸੋਝੀ ਬਖਸ਼ੋ। ਸਤਿਗੁਰ ਜੀ: ਸਾਡੀ ਇਹ ਰਾਏ ਹੈ ਕਿ ਸੂਫੀ ਫਕੀਰ ਸਾਈਂ ਮੀਆਂ ਮੀਰ ਜੀ ਤੋਂ ਇਸ ਰੂਹਾਨੀਅਤ ਦੇ ਕੇਂਦਰ ਦਾ ਨੀਂਹ ਪੱਥਰ ਰਖਾਇਆ ਜਾਵੇ, ਤਾਂ ਜੋ ਧਰਮ ਦੀ ਦੁਨੀਆ ਵਿੱਚ ਇੱਕ ਮਿਸਾਲ ਕਾਇਮ ਹੋ ਸਕੇ ਅਤੇ ਸਮੁੱਚੀ ਲੋਕਾਈ ਨੂੰ ਇੱਕ ਉੱਤਮ ਸੰਦੇਸ਼ ਮਿਲ ਸਕੇ ਕਿ ਜੇਕਰ ਕਿਸੇ ਸੱਚੇ ਧਰਮ ਕੇਂਦਰ ਦੀ ਸਥਾਪਨਾ ਕਰਨੀ ਹੈ ਤਾਂ ਕਿਸ ਤਰ੍ਹਾਂ ਸਮੁੱਚੀ ਲੋਕਾਈ ਨੂੰ ਉਸ ਵਿੱਚ ਬਰਾਬਰ ਦਾ ਯੋਗਦਾਨ ਪਾਉਣ ਦਾ ਅਵਸਰ ਦੇਣਾ ਚਾਹੀਦਾ ਹੈ। ਇਹ ਸੁਣ ਕੇ ਸਾਰਿਆਂ ਦੇ ਹੀ ਮੂੰਹ ਚੋਂ ਉਤਸ਼ਾਹ ਭਰੇ ਵਿਸਮਾਦ ਨਾਲ ਨਿਕਲਿਆ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ, Brahm Giani Parupkar Umaha। Bhai Gurdas ji: ਵਾਹ ਦਾਤਾ ਜੀ, ਇਹ ਕਮਾਲ ਦੀ ਚੋਣ ਹੈ। ਸੱਚਮੁੱਚ ਕਮਾਲ ਦੀ ਸ਼ਖਸੀਅਤ ਹਨ ਸਾਈਂ ਮੀਆਂ ਮੀਰ ਜੀ। ਰੱਬ ਨਾਲ ਅੱਤ ਦਾ ਦਿਲੀ ਪਿਆਰ, ਮਨ ਦੀ ਨਿਰਮਲਤਾ ਅੱਤ ਉੱਚੇ ਦਰਜੇ ਦੀ, ਸਭ ਨੂੰ ਸਮਦ੍ਰਿਸ਼ਟੀ ਨਾਲ ਦੇਖਣਾ, ਧਰਮ, ਜ਼ਾਤ, ਵੱਡੇ ਛੋਟੇ ਕਿਸੇ ਕਾਰਨ ਕਿਸੇ ਤੋਂ ਕੋਈ ਸੂਗ ਨਹੀਂ।
ਅੱਤ ਦਾ ਸਤਿਕਾਰ, ਫਿਰ ਵੀ ਅੱਤ ਦੀ ਨਿਮਰਤਾ। ਫਿਰ ਕਮਾਲ, ਕਿਸੇ ਪੰਡਿਤ, ਕਾਜ਼ੀ, ਮੁੱਲਾ, ਪੀਰ, ਫਕੀਰ, ਅਹਿਲਕਾਰ, ਸ਼ਹਿਨਸ਼ਾਹ ਦੀ ਪਰਵਾਹ ਕੋਈ ਨਹੀਂ। ਨਿਰੋਲ ਸੱਚੇ ਧਰਮ ਮਾਰਗ ਦੇ ਮੁਤਲਾਸ਼ੀ ਹਨ ਔਰ ਗੁਰੂ ਘਰ, ਗੁਰਬਾਣੀ ਅਤੇ ਆਪ ਜੀ ਨਾਲ ਅੱਤ ਦਾ ਦਿਲੀ ਪਿਆਰ ਵੀ ਰੱਖਦੇ ਹਨ। ਸਤਿਗੁਰ ਜੀ: ਤਾਂ ਫਿਰ ਠੀਕ ਹੈ, ਸ਼ੁਭ ਕਾਰਜ ਦੀ ਆਰੰਭਤਾ ਵਿੱਚ ਹੋਰ ਦੇਰੀ ਨਾ ਹੋਵੇ। ਸੋ ਬਾਬਾ ਬੁੱਢਾ ਜੀ, ਆਪ ਕੁਝ ਚੋਣਵੇਂ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਲਾਹੌਰ ਚਲੇ ਜਾਓ ਔਰ ਸਾਈਂ ਮੀਆਂ ਮੀਰ ਜੀ ਨੂੰ ਸਾਡੇ ਵੱਲੋਂ ਔਰ ਸਾਰੀ ਸੰਗਤ ਵੱਲੋਂ ਇਸ ਸ਼ੁਭ ਕਾਰਜ ਲਈ ਨਿਯੌਤਾ ਦੇ ਆਵੋ। ਇਸ ਤਰ੍ਹਾਂ ਸਤ ਬਚਨ ਕਹਿ ਕੇ ਸਭ ਵਿਦਾ ਹੋਏ ਅਤੇ ਮਾਨਵਤਾ ਦੀ ਭਲਾਈ ਦੇ ਇਹਨਾਂ ਦੋ ਮਹਾਨ ਕਾਰਜਾਂ ਦਾ ਮੁੱਢ ਬੱਝਾ। 1588। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਅਗਲਾ ਜੋ ਪ੍ਰਸੰਗ ਅਸੀਂ PARAM PARAS ਵਿੱਚੋਂ ਪੜ੍ਹਾਂਗੇ, ਉਹ ਹੈ ਨਿਕਸ ਰੇ ਪੰਖੀ ਸਿਮਰ ਹਰ ਪਾਂਖ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜੋ ਆਉਣ ਵਾਲੇ ਪ੍ਰਸੰਗ ਹਨ, ਉਹ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਆਪ ਜੀ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਜਿਉਂਦੀ ਜਾਗਦੀ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ। ਕੀਰਤਨ ਅਤੇ ਜੀਵਨੀਆਂ ਨੂੰ ਪਲੇਲਿਸਟ ਵਿੱਚ ਅਲੱਗ-ਅਲੱਗ ਗਰੁੱਪ ਵਿੱਚ ਪਾ ਦਿੱਤਾ ਹੈ ਤਾਂ ਕਿ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।